ਜਦੋਂ ਐਨ ਭਰੀ ਐਨ ਵੀ ਸ਼ੇਰੇ।
ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰੇ ਵੀਰਾਂ ਨੂੰ, ਸਵਾਗਤ ਹੈ ਆਪਣੇ ਚੈਨਲ mehtabdairyfarm ਤੇ। ਅੱਜ ਦੀ ਵੀਡੀਓ ਬਣਾਉਣ ਲੱਗੇ ਆ ਪਿੰਡ ਹਰੜ ਕਲਾਂ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ। ਅੱਜ ਦੀ ਵੀਡੀਓ ਵਿੱਚ ਟੋਟਲ ਤੁਹਾਨੂੰ ਆਪਾਂ 8-9 ਪਸ਼ੂ ਵਿਖਾਉਣੇ ਆ। ਬਿਲਕੁਲ ਗੱਭਣਾ ਤਿਆਰ ਆ ਤੇ ਸੱਜਰਾਂ ਵੀ ਬਿਲਕੁਲ ਦੇ ਵਿੱਚ ਹੈਗੀਆਂ ਵਾ ਤਾਜ਼ੀਆਂ ਸੂਈਆਂ। ਤੇ ਆਪਾਂ ਪਹੁੰਚੇ ਆ ਵੀਰ ਬਗੀਚੇ ਹੋਣਾ ਕੋਲ ਤੇ ਆਜੋ ਕਰਦੇ ਆ ਭਾਈ ਨਾਲ ਗੱਲਬਾਤ। ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ ਭਾਜੀ, ਕੀ ਹਾਲ ਜੇ?
ਚੜ੍ਹਦੀ ਕਲਾ, ਤੁਸੀਂ ਸੁਣਾਓ?
ਆ ਚੜ੍ਹਦੀ ਕਲਾ ਜੀ।
ਹੋਰ ਠੀਕ ਠਾਕ ਪਰਿਵਾਰ?
ਬਸ ਵਧੀਆ ਭਾਜੀ, ਵਧੀਆ ਜੀ।
ਚਲੋ ਵਧੀਆ ਚਾਹੀਦਾ ਜੀ। ਆਪਣਾ ਨਾਮ ਤੇ ਐਡਰੈਸ ਦੱਸ ਦਿਓ।
ਹਾਂਜੀ, ਨਾਮ ਮੇਰਾ ਭਾਈ ਬਗੀਚਾ ਸਿੰਘ ਜੀ, ਪਿੰਡ ਹਰੜ ਕਲਾਂ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ ਜੀ।
ਠੀਕ ਹੈ ਜੀ, ਤੇ ਮੋਬਾਈਲ ਨੰਬਰ ਵੀ ਬੋਲ ਦਿਓ।
ਹਾਂਜੀ, 9041796783 ਭਾਜੀ।
ਠੀਕ ਹੈ ਜੀ, ਤੇ ਮੰਡੀ ਲਾਈ ਫੇਰ ਆਇਆ।
ਹਾਂਜੀ, ਸ਼ੇਰੇ ਵੀਰ, ਮੇਰਾ ਵੀਰ ਵੀ ਆਇਆ, ਆ ਜਾ ਇੱਧਰ।
ਠੀਕ ਹੈ, ਠੀਕ ਹੈ ਜੀ। ਲਓ ਬਾਈ ਜੀ, ਸ਼ੇਰਾ ਵੀਰ ਵੀ ਪਹੁੰਚਿਆ ਜੀ।
ਕਿੱਥੇ ਰਿਹਾ ਇੰਨੇ ਦਿਨ ਗਾਇਬ?
ਮੈਂ ਵਿਆਹ ਵੇਖਣ ਗਿਆ ਸੀ।
ਵਿਆਹ ਵੇਖਣਾ, ਮੇਰਾ ਭਰਾ ਵੀ ਆਇਆ ਮੇਰੇ ਕੋਲ।
ਠੀਕ ਹੈ, ਠੀਕ ਹੈ ਜੀ।
ਤੇ ਅੱਜ ਅਸੀਂ ਮੇਰੇ ਸਾਹ 20 ਦਿਨਾਂ ਬਾਅਦ ਮਿਲੇ ਆ।
ਮਿਲੇ।
ਵਿਆਹ ਗਿਆ ਸੀ ਵੀ
ਠੀਕ ਹੈ, ਠੀਕ ਹੈ ਜੀ।
ਹਾਂ, ਲੰਘ ਗਿਆ ਜੀ।
ਰਾਜਸਥਾਨ ਵੇਖਣਾ ਨਾ।
ਹਾਂ ਹਾਂ।
ਹਾਂ, ਮੈਂ ਆਪ ਭਰਾ ਨੂੰ ਫੋਨ ਕੀਤਾ ਸਪੈਸ਼ਲ, ਮੈਂ ਮਿਲ ਕੇ ਜਾਈ।
ਠੀਕ ਹੈ, ਠੀਕ ਹੈ। ਹੋਰ ਸ਼ੇਰੇ ਵੀਰ ਕੀ ਹਾਲ ਚਾਲ ਆ?
ਹਾਂ,
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ ਵੀਰ ਜੀ, ਕੀ ਹਾਲ ਚਾਲ? ਠੀਕ ਠਾਕ ਜੀ?
ਚੜ੍ਹਦੀ ਕਲਾ, ਤੁਸੀਂ ਸੁਣਾਓ?
ਵਧੀਆ ਵਧੀਆ, ਕਿਰਪਾ ਜੀ ਗੁਰੂ ਰਾਮਦਾਸ ਦੀ।
ਅੱਜ ਪਾਉਣੀ ਮੇਰੇ ਵੀਰ ਪਾਉਣੀ ਅੱਜ ਵੀਡੀਓ।
ਚਲੋ ਕਿਰਪਾ ਹੀ ਚਾਹੀਦੀ ਹੈ ਜੀ।
ਆਹੋ, ਅੱਜ ਪਾਵਾਂਗੇ, ਵੀਰ ਭਰਾਵਾਂ ਦੇ ਬੜੇ ਫੋਨ ਆਉਂਦੇ ਵੀ ਵੀਡੀਓ ਲੇਟ
ਠੀਕ ਹੈ, ਠੀਕ ਹੈ। ਇਹ ਵੀਰ ਦੀ ਪਾਊਗੀ 8:30, 8:30 ਵਜੇ ਪਾਊ ਮੇਰੇ ਹਿਸਾਬ ਨਾਲ।
ਆ, ਲੇਟ ਪਾਵਾਂਗੇ ਥੋੜਾ ਜਿਹਾ।
ਠੀਕ ਹੈ, ਠੀਕ ਹੈ ਜੀ, ਕੋਈ ਗੱਲ ਨਹੀਂ, ਪਾ ਦਾਂਗੇ।
ਹਾਂਜੀ ਹਾਂਜੀ ਭਾਜੀ, ਜਿੱਧਰੋਂ ਮਰਜ਼ੀ ਇੱਧਰੋਂ ਕਰ ਲਓ।
ਤੇ ਕਰੀਏ ਸ਼ੁਰੂਆਤ ਭਾਜੀ ਫਿਰ ਆਪਾਂ? ਇਹ ਇੱਧਰੋਂ ਕਰੀਏ ਕਿ ਉੱਧਰੋਂ? ਆਹ ਦੱਸਿਓ ਪਹਿਲੇ ਨੰਬਰ ਤੇ ਝੋਟੀ ਕਿੰਨਵਾਂ ਸੂਆ ਸੂਈ ਤੇ ਕੀ ਇਹਦਾ ਮਿਲਕ ਰਿਕਾਰਡ ਜੇ?
ਵੀਰ ਜੀ, ਇਹ ਪਹਿਲਾ ਸੂਆ ਸੂਈ ਜੇ ਝੋਟੀ, ਤੇ ਲੀਟਰ ਵਾਲਾ ਠੰਡਾ ਕਰਕੇ 10 ਕਿਲੋ ਦੁੱਧ ਜੇ, ਤੇ 14-15 ਦਿਨ ਸੂਈ ਨੂੰ ਹੋ ਗਏ ਜੇ।
ਅੱਛਾ ਜੀ। ਅੱਛਾ ਜੀ। ਠੀਕ ਹੈ, ਠੀਕ ਹੈ। ਤੇ ਜਵਾਕ ਕੀ ਜੇ ਪਿੱਛੇ?
ਹਾਂਜੀ, ਜਵਾਕ ਮਗਰ ਕੱਟਾ ਜੇ, ਬਿਲਕੁਲ ਤਾਜੀ ਸੂਈ ਹੈ।
ਠੀਕ ਹੈ ਜੀ। ਮੇਲ ਕਾਫ ਦੇ ਵਿੱਚ ਜੀ ਪਿੱਛੇ ਇਹਦੇ, ਤੇ 14 ਤੋਂ 15 ਦਿਨ ਸੂਈ ਨੂੰ ਹੋ ਗਏ ਆ ਤੇ 10 ਲੀਟਰ ਜਿਹੜਾ ਬਿਲਕੁਲ ਦੁੱਧ ਤਿਆਰ ਆ।
ਹਾਂਜੀ, ਰਾਜੂ ਖੋਲ ਕੇ ਪਿੱਦੂ ਭਾਜੀ ਹਾਂਜੀ
ਤੇ ਬਾਕੀ ਹੁਣ ਆਪਾਂ ਤੁਹਾਨੂੰ ਖੋਲ ਕੇ ਵਿਖਾਉਂਦੇ ਆ।
ਬਣਾ
ਲਓ ਬਾਈ ਜੀ, ਚੈੱਕ ਕਰ ਸਕਦੇ ਜੀ, ਕੱਦ ਕਾਠ ਬਹੁਤ ਹੀ ਚੰਗਾ ਵਾ ਤੇ ਸਿੰਗਲ ਹੱਡੀ ਆ ਗਈ ਝੋਟੀ। ਤੇ ਕਿੰਨਾ ਕੁ ਚਵਾਈ ਜਾਊ ਦੁੱਧ ਭਾਜੀ?
ਵੀਰ 13-14 ਕਿਲੋ ਚਵਾਊਗੀ ਝੋਟੀ ਦਾ।
ਅੱਛਾ ਜੀ।
ਹਾਂਜੀ
ਲਓ ਬਾਈ, 13-14 ਲੀਟਰ ਜਿਹੜਾ ਦੁੱਧ ਚਵਾਈ ਜਾਊਗੀ।
ਹਾਂਜੀ
ਕਰੋ ਚੈੱਕ ਬਾਕੀ ਤੁਸੀਂ, ਬਹੁਤ ਹੀ ਜ਼ਿਆਦਾ ਬਿਊਟੀ ਵਿੱਚ ਜੈਟ ਬਲੈਕ ਵਿੱਚ ਆ ਗਈ ਆ।
ਹਾਂਜੀ। ਥਣ ਭਾਂਡਾ ਬੜਾ ਬਣਾਉਂਦੀ, ਸਵੇਰੇ 7 ਵਜੇ ਦੀ ਚਵਾਈ ਆ ਝੋਟੀ ਦੀ।
ਠੀਕ ਹੈ, ਠੀਕ ਹੈ ਜੀ।
ਹਾਂਜੀ, ਸਾਫ ਬੜੀ ਹੈ।
ਆਹ ਖੋਲੀ ਜਾਣਾ ਨਾਲ ਨਹੀਂ ਫਿਰ। ਹੂੰ
ਕੋਈ ਗੱਲ ਨਹੀਂ, ਬੰਨਾ ਉਤਰਿਆ ਜੀ।
ਠੀਕ ਹੈ, ਠੀਕ। ਲਓ ਬਈ, ਚੈੱਕ ਕਰ ਸਕਦੇ ਤੁਸੀਂ, ਪਿਓਰ ਮੋਹਰਾ ਨਸਲ ਦੇ ਵਿੱਚ ਆ ਗਈ ਜੇ।
ਥਣ ਵਿਖਾਓ ਝੋਟੀ ਦਾ ਕੱਲਾ ਕੱਲਾ ਵੇਖੋ। ਹਾਂਜੀ,
ਤੇ ਬਾਕੀ ਤੁਹਾਨੂੰ ਥਣਾਂ ਦਾ ਸਾਈਜ਼ ਗੈਪ ਚੈੱਕ ਕਰਾਉਣੇ ਲੱਗੇ ਤੋਂ ਕਰੋ ਬਾਈ ਜੀ ਚੈੱਕ ਥਣਾਂ ਦਾ ਸਾਈਜ਼ ਗੈਪ। ਤੇ ਕੀ ਮੁੱਲ ਕਰਨਾ ਭਾਜੀ ਫਿਰ ਇਹਦਾ?
ਵੇਖ ਲਓ ਵੀਰ ਜੀ, ਇਹੋ ਜਿਹੀਆਂ ਝੋਟੀਆਂ ਦੇ ਲੋਕ ਇੱਕ ਵੀਹ ਵੀਹ ਮੰਗੀ ਜਾਂਦੇ ਆ, ਇਹਦਾ ਲੱਖ ਰੁਪਈਆ ਜੇ ਮੁੱਲ।
ਅੱਛਾ ਜੀ। ਕਰ ਦਈਏ ਜਾਇਜ਼?
ਹਾਂ ਨਾ ਹੀ ਕਰੀਏ, 90 ਦੀ ਦੇ ਦਈਏ ਫਿਰ,
ਛੱਡ ਦਈਏ 1000 ਹੋਰ ਮੈਂ ਦੇਣਾ।
2000 ਛੱਡ ਦਈਏ ਵੀਰ, ਸ਼ੇਰੇ ਵਾਲੇ ਕੰਮ ਕਰੀਏ।
200 ਰੁਪਈਏ ਵਾਲਾ।
200 ਰੁਪਈਆ, 88 ਚੋਂ 200 ਰੁਪਈਆ ਛੋੜ ਹੀ।
ਲਓ ਬਾਈ ਜੀ, 88,000 ਚੋਂ 200 ਰੁਪਈਆ ਛੋੜ। ਬਾਕੀ ਕੱਦ ਕਾਠ ਦੀ ਚੰਗੀ ਆ ਤੇ ਪਹਿਲਾ ਹੀ ਸੂਆ ਸੂਈ ਤੇ 10 ਲੀਟਰ ਜਿਹੜਾ ਮੌਕੇ ਤੇ ਬਿਲਕੁਲ ਦੁੱਧ ਤਿਆਰ ਆ।
ਹਾਂਜੀ ਹਾਂਜੀ ਹਾਂਜੀ, ਬਿਲਕੁਲ ਭਾਜੀ।
ਤੇ ਆ ਜਾਓ ਹੁਣ ਦੂਜੇ ਨੰਬਰ ਤੇ।
ਹਾਂਜੀ, ਇਹ ਝੋਟੀ ਵੀਰ ਜੀ ਮਹੀਨਾ ਹੋ ਗਿਆ ਇਹਨੂੰ ਸੂਈ ਨੂੰ, ਬੱਚਾ ਇਹਦਾ ਮਰ ਗਿਆ ਜੀ।
ਦੱਸਿਓ ਭਾਜੀ ਇਹਦੇ ਬਾਰੇ। ਅੱਛਾ ਜੀ। ਅੱਛਾ ਜੀ।
ਬੱਚਾ ਇਹਦਾ ਮਰ ਗਿਆ ਤੇ ਇਹਦੇ ਥੱਲੇ 8 ਕਿਲੋ ਲੀਟਰ ਵਾਲਾ ਦੁੱਧ ਜੀ ਹੁਣ।
ਅੱਛਾ, ਠੀਕ ਹੈ, ਠੀਕ ਹੈ। ਲਓ ਬਾਈ ਜੀ, ਇਹ ਵੀ ਪਹਿਲਾ ਸੂਆ ਸੂਈ ਆ ਤੇ 8 ਲੀਟਰ ਜਿਹੜਾ ਇਹਦੇ ਕੋਲ ਵੀ ਬਿਲਕੁਲ ਤਿਆਰ ਆ।
ਹਾਂ ਵੀਰ, ਖੋਲ ਕੇ ਵਿਖਾਈ। ਹਾਂਜੀ,
ਤੇ ਜੈਡ ਬਲੈਕ ਇਹ ਵੀ ਆ ਗਈ ਤੇ ਕਰੋ ਚੈੱਕ।
ਇਹ ਬੂਸ਼ੀ ਤੇ ਮਿਲਦੀ ਜੇ।
ਠੀਕ ਆ, ਬੂਸ਼ੀ ਤੇ ਬਾਈ ਕਹਿੰਦਾ ਕਿ ਮਿਲਦੀ ਆ।
ਹਾਂਜੀ,
ਕਰੋ ਚੈੱਕ ਅਡਰ ਕੁਆਲਿਟੀ, ਥਣਾਂ ਦਾ ਸਾਈਜ਼ ਗੈਪ।
ਲੈ ਆਓ।
ਤੇ ਘੁਮਾ ਲਓ ਵੀਰ ਜੀ।
ਲੋ ਬਾਈ ਜੀ, ਫੇਸ ਕੁਆਲਿਟੀ ਤੁਸੀਂ ਚੈੱਕ ਕਰ ਸਕਦੇ ਜੇ। ਐ ਵੀਰ ਨੇ ਮੰਡੀ ਵਾਲਾ ਹੀ ਮਾਹੌਲ ਬਣਾਇਆ ਵਾ ਘਰ। ਕੀ ਮੁੱਲ?
ਹਜੇ ਅੱਜ ਭਾਜੀ ਚਲ ਗਏ ਆ, ਤੁਹਾਡੇ ਆਉਣ ਤੋਂ ਘੰਟਾ ਪਹਿਲਾਂ ਤਿੰਨ ਪਸ਼ੂ ਚਲ ਗਏ ਆ।
ਅੱਛਾ ਅੱਛਾ, ਠੀਕ ਹੈ ਜੀ।
ਹਾਂਜੀ, ਆਪਣੀ ਪਰਸੋਂ ਵਾਲੀ ਵੀਡੀਓ ਤੇ ਉਹ ਵੀ ਮਾਲ ਵੇਖ ਗਿਆ ਅੱਜ।
ਚਲੋ ਵਧੀਆ ਵਧੀਆ ਹੋ ਗਿਆ ਤੇ।
ਹਾਂਜੀ, 11 ਹੀ ਪਸ਼ੂ ਆਪਣੇ ਕੋਲ।
ਅੱਛਾ ਅੱਛਾ, ਠੀਕ ਹੈ ਜੀ। ਤੇ ਕੀ ਮੁੱਲ ਭਾਜੀ ਫਿਰ?
ਮੁੱਲ ਭਾਜੀ ਭਾਵੇਂ 70 ਕਰੀਏ, 65 ਕਰੀਏ, 60 ਦੀ ਦੇ ਦਈਏ।
ਕਰ ਦਈਏ ਮਾਨਤਾਨ ਜਾਇਜ਼ ਜਿਹਾ 200 ਵਾਲਾ ਹੀ?
ਹਾਂ ਨਾ ਹੀ ਕਰੀਏ, 58,000 ਦੀ ਭਾਈ ਦੇ ਦਈਏ।
ਹਾਂ ਨਾ ਹੀ ਕਰੀਏ। 58,000 ਚ 200।
200 ਛੱਡ, 500 ਛੱਡ ਦਾਂਗੇ।
ਲਓ ਬਾਈ ਜੀ, 58,000 ਚੋਂ 500 ਰੁਪਈਆ ਮਾਨਤਾਨ ਤੇ 200 ਵਾਲਾ ਕੰਮ ਕੋਈ ਨੰਬਰ ਜੇ।
ਹਾਂਜੀ ਹਾਂਜੀ, ਪਰ ਉਹ 200 ਵਾਲਾ ਕੰਮ ਸੱਚ ਕੱਟਿਆ ਜਾਣਾ ਹਨਾ, ਆਪਾਂ ਉਹ ਕੰਮ ਨਹੀਂ, 57 ਚੋਂ 200 ਰੁਪਈਆ ਛੋੜ ਕਰ ਲਾਂਗੇ।
ਹਾਂਜੀ ਹਾਂਜੀ। ਲਓ ਬਾਈ ਜੀ, 57,000 ਚੋਂ 200 ਰੁਪਈਆ ਛੋੜ।
ਹਾਂਜੀ ਹਾਂਜੀ, ਵੇਖੋ ਭਾਜੀ ਝੋਟੀ, ਝੋਟੀ ਬਹੁਤ ਹੀ ਜ਼ਿਆਦਾ ਚੰਗੀ ਤੇ 20 ਦਿਨ ਹਜੇ ਝੋਟੀ ਖੜਦੀ ਜੇ।
ਠੀਕ ਹੈ ਜੀ। ਤੇ ਆ ਜਾਓ ਹੁਣ। ਠੀਕ ਹੈ, ਠੀਕ ਹੈ ਜੀ। ਅੱਛਾ ਜੀ।
ਹਾਂ, ਤੇ ਤੂੰ ਵੀ ਖੋਲ ਕੇ ਵਿਖਾ, ਦੂਜਾ ਸੂਆ ਝੋਟੀ ਜੇ ਤੇ ਲੋਹੀ।
ਲੋ ਦੂਜਾ ਸੂਆ ਸੂਣੀ ਆ, ਲੋਹੀ ਆ ਗਈ ਜੇ।
ਜੱਗੇ ਭਾਜੀ ਵੇਖਿਆ ਸਿਆਣੇ ਬੰਦੇ ਕੀ ਕਹਿੰਦੇ ਹੁੰਦੇ?
ਹਾਂਜੀ।
ਸਿਆਣੇ ਬੰਦੇ ਕਹਿੰਦੇ ਹੁੰਦੇ ਵੀ ਮੱਝ ਲੋਹੀ ਤੇ ਜ਼ਮੀਨ ਰੋਹੀ।
ਅੱਛਾ ਜੀ।
ਕਹਿੰਦੇ ਆ ਕਿ ਨਹੀਂ?
ਹਾਂਜੀ, ਕਹਿੰਦੇ ਕਹਿੰਦੇ
ਕਹਿੰਦੇ
ਕਹਿੰਦੇ ਕਹਿੰਦੇ।
ਬਿਲਕੁਲ।
ਅੱਖਾਂ ਮੀਟ ਕੇ ਤੇ ਮੋੜਦਾ ਵੀਰ, ਅੱਖਾਂ ਮੀਟ ਕੇ ਲੋ, ਥਣ ਵੇਖੋ ਝੋਟੀ ਨੂੰ ਲੱਗਾ।
ਠੀਕ ਹੈ, ਠੀਕ ਹੈ। ਲਓ ਬਾਈ ਜੀ।
ਝੋਟੀ ਦੇ 20 ਤਰੀਕ ਨੂੰ ਦਿਨ ਪੂਰੇ ਹੁੰਦੇ ਜੇ, 10 ਮਹੀਨੇ ਉੱਤੇ ਦਿਨ ਖੜੂਗੀ।
ਅੱਛਾ ਅੱਛਾ, ਠੀਕ ਹੈ, ਠੀਕ ਹੈ। ਲਓ ਬਾਈ ਜੀ, 20 ਤਰੀਕ ਨੂੰ ਜਿਹੜੇ ਦਿਨ ਇਹਦੇ ਪੂਰੇ ਹੁੰਦੇ ਆ।
ਹਾਂਜੀ
ਤੇ ਬਾਕੀ ਕੱਦ ਕਾਠ ਦੀ ਚੰਗੀ ਆ, ਚੈੱਕ ਕਰੋ ਤੇ ਲੋਹੀ ਆ ਗਈ ਆ ਤੇ ਇਹ ਵੀ ਕਰਮਾਂ ਦੇ ਨਾਲ ਹੀ ਮਿਲਦੀ ਆ।
ਹਾਂਜੀ ਹਾਂਜੀ, ਬਹੁਤ ਚੰਗੀ, ਕੱਦ ਵਜਨ ਵੇਖੋ ਤੇ ਥਣ ਵੇਖੋ ਭਾਜੀ।
ਠੀਕ ਹੈ, ਠੀਕ ਹੈ ਜੀ। ਤੇ ਲਓ ਬਾਈ, ਥਣ ਥੁਣ ਵੀ ਲਾਗੇ ਤੋਂ ਚੈੱਕ ਕਰਾਉਂਦੇ ਆ ਤੁਹਾਨੂੰ ਆਪਾਂ।
ਹਾਂ, ਥਣ ਵਿਖਾਓ, ਗੁਲਾਬੀ ਥਣ ਆ ਝੋਟੀ ਨੂੰ।
ਠੀਕ ਹੈ, ਠੀਕ ਹੈ। ਲਓ ਬਾਈ, ਚੈੱਕ ਕਰ ਸਕਦੇ ਹੋ ਤੁਸੀਂ, ਗੁਲਾਬੀ ਥਣ ਆ ਗਿਆ।
ਹਾਂਜੀ, ਤੇ ਵਜਨ ਵੇਖੋ ਝੋਟੀ ਦਾ ਕਿੰਨਾ ਜੇ।
ਤੇ ਇਹਦਾ ਕੀ ਮੁੱਲ ਭਾਜੀ ਫਿਰ?
ਵੇਖ ਲਓ ਵੀਰ ਜੀ, ਜਦੋਂ ਤਿਆਰ ਹੋ ਗਈ ਉਦੋਂ ਤੇ ਲੱਖ ਰੁਪਈਏ ਦੀ ਝੋਟੀ ਆ।
ਅੱਛਾ ਜੀ।
ਇਹ ਹੁਣ ਇਹਦਾ ਜਾਇਜ਼ ਹੀ ਕਰ ਲਈਏ ਮੁੱਲ। ਮੁੱਲ ਇਹਦਾ 80 ਜੇ ਤੇ 75,000 ਦੀ ਝੋਟੀ ਦੇ ਦਾਂਗੇ ਭਾਜੀ।
ਅੱਛਾ ਜੀ। 75 ਦੀ ਆਣਾ ਹੀ।
ਹਾਂ ਨਾ ਹੀ ਬਸ 200 ਰੁਪਈਆ ਛੋੜ ਹੀ ਜੇ।
ਲਓ ਬਾਈ ਜੀ, 75,000 ਚੋਂ 200 ਰੁਪਈਆ ਮਾਨ।
ਬਾਕੀ ਸ਼ੇਰੇ ਵੀਰ ਹਨਾ, ਏਡੀ ਝੋਟੀ ਤਿਆਰ ਹੋਈ ਸ਼ੇਰੇ ਵੀਰ, ਏਡੀ ਝੋਟੀ ਤਿਆਰ ਹੋਈ ਲੱਖ ਰੁਪਈਏ ਦੀ ਹੈਗੀ ਕਿ ਨਹੀਂ ਉਹਨਾਂ ਦਿਨਾਂ ਨੂੰ, 15-20 ਦਿਨਾਂ ਨੂੰ ਬਸ।
ਨਹੀਂ, ਚੰਗੀ ਚੰਗੀ ਝੋਟੀ। ਲੱਖ ਰੁਪਏ ਦੀ ਹੈਗੀ। ਜਿੱਦਣ ਬੱਚਾ ਬਾਹਰ ਆ ਗਿਆ, ਉਦੋਂ ਲੱਖ ਰੁਪਏ ਦੀ ਝੋਟੀ ਹੈ।
ਤੇ ਬਹੁਤ ਚੰਗੀ ਝੋਟੀ ਆ।
ਠੀਕ ਹੈ, ਠੀਕ ਹੈ। ਲਓ ਬਾਈ ਜੀ, ਇਸ ਟਾਈਮ ਜਿਹੜਾ 75,000 ਰੁਪਏ ਨੇ ਮੁੱਲ ਰੱਖਿਆ ਤੇ 200 ਰੁਪਈਆ ਛੋੜ ਹੋਣੀ ਆ।
ਹਾਂ ਹਾਂਜੀ ਹਾਂਜੀ ਹਾਂਜੀ,
ਤੇ ਆ ਜਾਓ ਹੁਣ ਚੌਥੇ ਨੰਬਰ ਤੇ। ਦੱਸਿਓ ਭਾਜੀ ਇਹਦੇ ਬਾਰੇ।
ਇਹ ਵੀ ਵੀਰ ਜੀ ਗੱਬਣ ਜੇ ਝੋਟੀ।
ਅੱਛਾ ਜੀ।
ਬਾਕੀ ਵੇਖੋ ਕੱਦ ਵਜਨ ਕਿੰਨਾ ਝੋਟੀ ਦਾ, ਸਾਫ ਕਿੰਨੀ ਆ।
ਠੀਕ ਹੈ, ਠੀਕ ਹੈ ਜੀ।
ਇਹਨੂੰ ਵੀਰ ਖੋਲ ਕੇ ਵਿਖਾ ਝੋਟੀ, ਐ ਨੂੰ ਕਰ ਦੋ।
ਇਧਰ ਨੂੰ ਲੈ ਜਾ ਹੁਣ।
ਤੇ ਇਹ ਦੂਜਾ ਸੂਆ ਸੂਣੀ ਜੇ ਭਾਜੀ।
ਲਓ ਬਾਈ ਜੀ, ਨੀਲੀ ਦੇ ਵਿੱਚ ਆ ਗਈ ਜੇ, ਕਰੋ ਚੈੱਕ ਤੁਸੀਂ ਫੇਸ ਕੁਆਲਿਟੀ।
ਇਹ ਵੀਰ ਜੀ ਸੌਰੀ, ਉਹ ਝੋਟੀ ਮੂੰਹ ਵੀ ਚਾਰ ਦੰਦ ਜੇ, ਇਹ ਚਾਰ
ਅੱਛਾ ਅੱਛਾ, ਠੀਕ ਹੈ ਜੀ।
ਲੋਈ
ਦੰਦ ਆ। ਹਾਂਜੀ
ਲਓ ਬਾਈ, ਜਿਹੜੀ ਲੋਹੀ ਦਿਖਾਈ ਹੈ ਚਾਰ ਦੰਦ ਆ ਜੇ ਮੂੰਹ ਤੇ, ਦੂਜਾ ਸੂਆ ਸੂਣਾ ਇਹਨੇ।
ਹਾਂਜੀ ਹਾਂਜੀ, ਤੇ ਆ ਵੀ ਦੂਜਾ ਸੂਆ ਵੀਰ ਜੀ ਸੂਣੀ ਜੇ।
ਠੀਕ ਹੈ, ਠੀਕ ਹੈ।
ਲੈ ਆਓ,
ਲਓ ਬਾਈ ਜੀ, ਆ ਵੀ ਦੂਜਾ ਸੂਆ ਸੂਣੀ ਆ।
ਉੱਤੋਂ ਦੀ ਘੁਮਾ ਯਾਰ
ਘੁਮਾ ਲਓ ਘੁਮਾ ਲਓ।
ਇਹ ਵੀਰ
ਲਓ ਬਾਈ ਜੀ, ਕਰ ਸਕਦੇ ਤੁਸੀਂ ਚੈੱਕ, ਥਣ ਥੁਣ ਬਹੁਤ ਹੀ ਚੰਗਾ ਲੱਗਾ ਵਾ ਇਹਦੇ।
ਜੱਗੇ ਵੀਰ, ਇਹ ਝੋਟੀ ਨੇ ਪਹਿਲੇ ਸੂਏ 10 ਤੋਂ ਪਲੱਸ ਦੁੱਧ ਚਵਾਇਆ ਸੀ।
ਹਾਂਜੀ ਹਾਂਜੀ। ਠੀਕ ਹੈ, ਠੀਕ ਹੈ। ਲਓ ਬਾਈ ਜੀ, ਨੀਲੀ ਦੇ ਵਿੱਚ ਆ ਗਈ ਆ ਤੇ ਮਣਕੀ ਅੱਖ ਵਿੱਚ।
ਨੀਲੀ ਰਾਵੀ ਦੀ ਤੇ ਚਿੱਟਾ ਮੱਥਾ ਤੇ ਮਣਕੀ ਅੱਖ। ਤੇ ਅੱਜ ਮੇਰਾ ਭਰਾ ਵੀ ਮੇਰੇ ਕੋਲ ਜੀ,
ਠੀਕ ਹੈ, ਠੀਕ ਹੈ ਜੀ।
ਹਾਂ।
ਸਹੀ ਹੈ ਨਾ?
ਠੀਕ ਹੈ, ਠੀਕ ਹੈ ਜੀ।
ਤੇ ਝੋਟੀ ਇੰਨੀ ਬਣੂ ਹਜੇ ਗੂੰਦ ਆਉਣ ਡਈ ਸੁੱਕੀ।
ਠੀਕ ਹੈ, ਠੀਕ ਹੈ ਜੀ। ਤੇ ਕੀ ਮੁੱਲ ਭਾਜੀ ਫਿਰ ਇਹਦਾ?
ਹਾਂਜੀ, ਇਹਦਾ ਭਾਜੀ ਮੁੱਲ ਭਾਵੇਂ ਲੱਖ ਕਰੀਏ ਤੇ ਭਾਵੇਂ ਕਰੀਏ 90, 85 ਦੀ ਦੇ ਦਈਏ।
ਅੱਛਾ ਜੀ। ਠੀਕ ਹੈ, ਕਰ ਦਈਏ ਜਾਇਜ਼ ਜਿਹਾ ਥੋੜਾ ਜਿਹਾ।
1000 ਰੁਪਈਆ ਛੱਡਾਂਗੇ ਚੋਂ ਬਸ, 84 ਚੋਂ 200 ਰੁਪਈਆ ਛੋੜ ਹੀ ਜੇ ਦੀ।
84। ਲਓ ਬਾਈ ਜੀ, 84,000 ਚੋਂ 200 ਰੁਪਿਆ ਛੋੜ।
ਬਾਕੀ ਝੋਟੀ ਬੜੀ ਠੰਡੀ ਸੀ ਲਿਆ, ਬਣੂ ਬੜੀ ਝੋਟੀ।
ਠੀਕ ਹੈ, ਠੀਕ ਹੈ ਜੀ। ਤੇ ਆ ਜਾਓ ਹੁਣ ਵੀਰ ਜੀ ਪੰਜਵੇਂ ਨੰਬਰ ਤੇ।
ਹਾਂਜੀ, ਆਹ ਵੇਖੋ ਭਾਈ ਝੋਟੀ, ਹਿਸਾਬ ਨਾਲ ਡਰਾਮੀ ਆ ਦੁੱਧ ਆ ਵੀ।
ਠੀਕ ਹੈ, ਠੀਕ ਹੈ। ਲਓ ਬਾਈ ਜੀ, ਦੁੱਧ ਦਾ ਡਰਾਮਾ ਬਾਈ ਕਹਿੰਦਾ ਵੀ ਆ ਗਿਆ ਵਾ।
ਹਾਂਜੀ ਹਾਂ, ਐਨ ਖੋਲ ਕੇ ਵਿਖਾਓ, 15 ਕਿਲੋ ਹੀ ਝੋਟੀ ਨੇ ਦੁੱਧ ਦਿੱਤਾ ਭਾਜੀ ਇਹਨੇ, ਤੇ ਦੂਜਾ ਸੂਆ ਜੇ।
ਅੱਛਾ ਅੱਛਾ, ਠੀਕ ਹੈ, ਠੀਕ। ਲਓ ਬਾਈ ਜੀ, ਫੇਸ ਕੁਆਲਿਟੀ ਤੁਸੀਂ ਚੈੱਕ ਕਰ ਸਕਦੇ ਜੀ ਤੇ ਜੈਡ ਬਲੈਕ ਦੇ ਵਿੱਚ ਆ ਗਈ ਤੇ ਕੱਦ ਵਜਨ ਦੀ ਚੰਗੀ ਆ।
ਵੇਖੋ ਝੋਟੀ ਭਾਜੀ, ਤੇ ਥਣ ਭਾਂਡਾ ਝੋਟੀ ਇੰਨਾ ਵੀ ਵਲੈਤਨ ਗਾਂ ਨਾਲੋਂ ਵੱਧ ਬਣਦੀ ਹੁੰਦੀ ਆ।
ਕਿੰਨਾ ਟਾਈਮ ਖੜਦੀ ਹੈ ਰੇ?
ਇਹਦੇ ਭਾਜੀ 15 ਦਿਨ ਜੇ ਝੋਟੀ ਦੇ ਜੇ।
ਲਓ ਬਾਈ ਜੀ, 15 ਦਿਨਾਂ 'ਚ ਖੜਦੀ ਆ ਤੇ ਢਿੱਲਾਂ ਢੋਲਾਂ ਵੀ ਚਲੋ ਹੈਗੀਆਂ ਕਾਫੀ ਹਵਾਨੇ ਤੇ।
ਹਾਂਜੀ, ਤੇ ਸਿੰਗੀ ਵੇਖੋ ਕਿੱਡੀ ਨਿੱਕੀ ਝੋਟੀ ਨੇ।
ਲਓ ਬਾਈ ਜੀ, ਫੇਸ ਕੁਆਲਿਟੀ ਤੇ ਸਿੰਗ ਸੁੰਗ ਬਹੁਤ ਹੀ ਚੰਗਾ ਵਾ।
15 ਕਿਲੋ ਜੱਗੇ ਭਾਜੀ ਝੋਟੀ ਦਾ ਦੁੱਧ ਨਾ ਜਦੋਂ ਬਣਦੀ ਆ ਨਾ, ਵਲੈਤਨ ਗਾਂ ਐਵੇਂ ਨਹੀਂ ਪਛਾਣ ਹੁੰਦੀ ਆ।
ਹਾਂਜੀ, ਠੀਕ ਹੈ, ਠੀਕ ਹੈ ਜੀ,
ਹਾਂ, ਤੇ ਬਾਕੀ ਠੰਡੀ ਸੀਲ ਆ, ਕੋਈ ਗੱਲ ਨਹੀਂ ਆ। ਉਧਰ ਦੀ ਝੋਟੀ ਹਰਿਆਣੇ ਦੀ ਆ, ਵੇਖੋ ਜਿਸ ਤਰ੍ਹਾਂ ਮਰਜੀ, ਬਾਕੀ ਠੰਡੀ ਸੀਲ ਆ।
ਠੀਕ ਹੈ, ਠੀਕ ਹੈ। ਲਓ ਬਾਈ, ਢਿੱਲਾਂ ਢੁੱਲਾਂ ਸੋਲ ਤੱਕ ਹੀ ਬਣੂਗੀ ਜਦੋਂ ਬਣੀ।
ਤੇ ਸਿੰਗੀ ਵੇਖੋ ਝੋਟੀ ਲੱਗੀ
ਕਰੋ ਚੈੱਕ ਫੇਸ ਕੁਆਲਿਟੀ। ਲਓ ਬਾਈ ਜੀ, ਕੀ ਮੁੱਲ ਭਾਜੀ ਇਹਦਾ ਫਿਰ?
ਕੋਈ ਵੀ। ਆ ਵੇਖੋ ਭਾਜੀ, ਆ ਵੇਖੋ ਜਿਹਦਾ ਟੈਰੀ ਕਾਰਡ ਦਾ ਕੱਪੜਾ ਹੁੰਦਾ ਏ।
ਠੀਕ ਹੈ, ਠੀਕ ਹੈ। ਲਓ ਬਾਈ ਜੀ, ਪਤਲੇ ਚੰਮ ਵਾਲੀ ਆ ਗਈ ਆ।
ਹਾਂਜੀ, ਆ ਤੇ ਬਾਕੀ ਠੰਡੀ ਸੀਲ ਜਿੱਦਾਂ ਗਾਈਆਂ ਨਹੀਂ ਹੁੰਦੀਆਂ ਠੰਡੀਆਂ, ਇਸ ਤਰ੍ਹਾਂ ਜਿਹਾ ਵੇਖੋ।
ਠੀਕ ਹੈ, ਠੀਕ ਹੈ। ਲਓ ਬਾਈ ਜੀ, ਸੀਲੀਆਂ ਸੂਲੀਆਂ ਬਹੁਤ ਆ ਝੋਟੀ ਦੇ ਵਿੱਚ।
ਹਾਂਜੀ ਹਾਂਜੀ,
ਰੇਟ ਕੀ ਮੁੱਲ ਭਾਜੀ ਇਹਦਾ ਫਿਰ?
ਮੁੱਲ ਵੀਰ ਜੀ ਇਹ ਝੋਟੀ ਦਾ ਮੰਗਣ ਨੂੰ ਭਾਵੇਂ ਇੱਕ 20 ਮੰਗੀਏ, ਤੇ ਆਪਾਂ ਘੱਟ ਵੱਧ ਨਹੀਂ ਲੱਖ ਰੁਪਈਏ ਦੀ ਝੋਟੀ ਦੇ ਦਾਂਗੇ ਭਾਜੀ।
ਅੱਛਾ ਜੀ, ਪੂਰੇ ਦੀ।
ਹਾਂ, ਵੇਖ ਲਓ ਤੁਹਾਡੇ ਸਾਹਮਣੇ ਹੀ ਆ। ਇਹੋ ਜਿਹੀਆਂ ਝੋਟੀਆਂ ਦਾ ਵੀ ਕਈ ਡੇਢ ਡੇਢ ਮੰਗਣ ਡਏ ਆ।
ਠੀਕ ਹੈ ਜੀ। ਹਾਂਜੀ ਹਾਂਜੀ, ਕਰ ਦਈਏ ਮਾਨਤਾਨ ਥੋੜਾ ਜਿਹਾ, ਇੱਕੋ ਹੀ।
ਕਿ ਕਰਨਾ ਜਾਇਜ਼ ਕੋਈ ਇੱਕੋ ਹੀ ਗੱਲ ਕਰੀਏ ਭਾਜੀ, ਹਾਂ ਨਾ 95,000 ਦੀ ਝੋਟੀ ਦੇ ਦਾਂਗੇ।
ਠੀਕ ਹੈ, ਠੀਕ ਹੈ। ਲਓ ਭਾਜੀ, 95,000 ਦੀ ਤੇ 200 ਰੁਪਈਆ।
ਹਾਂਜੀ, ਪਰ 15 ਕਿਲੋ ਵਾਲੀ ਭਾਜੀ ਝੋਟੀ ਬਾਹਰੋਂ ਆਉਂਦੀ ਨਹੀਂ 95,000 ਦੀ।
ਬਿਲਕੁਲ ਸਹੀ ਗੱਲ ਹੈ ਜੀ।
ਬਾਕੀ ਪੰਦਲੀ ਚੰਮੀ ਦੀ ਇੱਕ ਕੰਡੀ ਵਾਲੀ ਝੋਟੀ ਜੀ ਵੇਖੋ, ਆਹ ਵੇਖੋ, ਆਹ ਚੀਜ਼ ਜਿਹੜੀ ਨਾ, ਆਹ ਵੇਖੋ।
ਠੀਕ ਹੈ, ਠੀਕ ਹੈ। ਲਓ ਭਾਜੀ, ਸਿੰਗਲ ਹੱਡੀ ਤੇ ਪਤਲਾ ਚੰਮ ਚੈੱਕ ਕਰ ਸਕਦੇ ਤੁਸੀਂ।
ਹਾਂਜੀ, ਤੇ ਠੰਡੀ ਸੀਲ ਪਰ ਨਿੱਕਾ ਜਿਹਾ ਬੱਚਾ ਇਦਾਂ ਗੱਭਣ ਥੱਲੇ ਪਾ ਦੋ।
ਠੀਕ ਹੈ, ਠੀਕ ਹੈ ਜੀ।
ਹਾਂਜੀ,
ਤੇ ਆ ਜਾਓ ਹੁਣ ਬਾਈ ਜੀ ਛੇਵੇਂ ਨੰਬਰ ਤੇ।
ਇਹ ਵੀ ਨੀਲੀ ਰਾਵੀ ਦੀ ਜੇ,
ਲਓ ਬਾਈ ਜੀ, ਨੀਲੀ ਰਾਵੀ ਦਾ ਨਗੀਨਾ ਆ ਗਿਆ।
ਖੋਲ ਕੇ ਵਿਖਾ। ਇਹ ਭਾਜੀ ਇਹ ਮੰਨ ਲਓ ਝੋਟੀ 4 ਵਜੇ ਚਵਾਈ ਹੋ ਕੇ ਕਿਲੋ 1.5 ਕਿਲੋ ਥੱਲੇ ਛੱਡਿਆ ਇਹਦੇ।
ਅੱਛਾ, ਲਓ ਬਾਈ ਜੀ, ਨਿਸ਼ਾਨੀਆਂ ਨਿਸ਼ੂਨੀਆਂ ਆ ਗਈਆਂ ਸਾਰੀਆਂ ਇੱਥੇ ਵੀ।
ਹਾਂ, ਤੇ ਇਹ ਝੋਟੀ ਦੀ ਹਿਸਾਬ ਨਾਲ ਲਾ ਲਓ ਵੀ ਹਿਸਾਬ ਨਾਲ ਚਵਾਈ ਹੋ ਗਿਆ ਜੀ, ਬਣਦੀ ਬੜੀ ਜੇ ਝੋਟੀ।
ਠੀਕ ਹੈ, ਠੀਕ ਹੈ ਜੀ।
ਤੇ 9-10 ਕਿਲੋ ਦੁੱਧ ਜੇ ਝੋਟੀ ਥੱਲੇ, ਤਾਜੀ ਸੂਈ 10-12 ਦਿਨਾਂ ਦੀ, ਮਗਰ ਕੱਟਾ ਜਿਹੜੇ ਭਾਜੀ।
ਤੇ ਜਵਾਕ ਕੀ ਏ? ਲਓ ਬਾਈ ਜੀ, ਇਹਦੇ ਪਿੱਛੇ ਮੇਲ ਕਾਫ ਆ ਗਿਆ। ਇਹਦੇ ਨੀਲੀ ਰਾਵੀ ਦਾ ਮੱਥਾ ਚਿੱਟਾ ਤੇ ਦੋ ਪੈਰ ਮਗਰਲੇ ਚਿੱਟੇ ਆ।
ਤੇ ਜੇ ਕੋਈ ਵੀਰ ਸੇਵਾ ਵਾਲਾ ਲੈ ਗਿਆ ਨਾ ਤੇ 12-13 ਕਿਲੋ ਝੋਟੀ ਦੁੱਧ ਆਰਾਮ ਨਾਲ ਪਾਈ ਜਾਊਗੀ।
ਅੱਛਾ ਜੀ, ਠੀਕ ਹੈ, ਠੀਕ ਹੈ ਜੀ।
ਹਾਂਜੀ,
ਲਓ ਬਾਈ ਜੀ, ਕੱਦ ਕਾਠ ਦੀ ਚੰਗੀ ਆ ਤੇ 10 ਤੋਂ 12 ਦਿਨ ਹੋ ਗਏ ਸੂਈ ਨੂੰ।
ਤੇ ਚਵਾਈ ਭਾਜੀ ਇਹੋ ਜੀ ਨਿੱਕਾ ਜਿਹਾ ਬੱਚਾ ਥੱਲੇ ਬਹਾ ਦਿਓ ਉਹਦੇ।
ਅੱਛਾ, ਠੀਕ ਹੈ, ਠੀਕ ਹੈ ਜੀ।
ਹਾਂਜੀ ਵੀਰ ਜੀ, ਇਹਦਾ ਮੁੱਲ 85,000 ਜੀ, ਤੇ 80 ਦੀ ਝੋਟੀ ਆਪਾਂ ਦੇ ਦਾਂਗੇ।
ਤੇ ਕੀ ਮੁੱਲ ਭਾਜੀ ਇਹਦਾ ਫਿਰ? ਅੱਛਾ ਜੀ, ਕਰ ਦਈਏ ਜਾਇਜ਼ ਥੋੜਾ ਜਿਹਾ ਮੈਂ ਦੇਣਾ।
ਮੈਂ ਤਾਂ ਕਹਿੰਦਾ ਵੇਖ ਲਓ ਝੋਟੀ ਤੇ 90 ਦੀ ਆ ਤਾਂ, ਜੇ ਜੱਗਾ ਭਾਜੀ ਕਹਿੰਦਾ ਤੇ ਕਰ ਦਿੰਦੇ 78,000 ਦੀ ਭਾਜੀ, ਹਾਂ ਨਾ ਜੀ।
ਹਾਂਜੀ, ਠੀਕ ਹੈ, ਠੀਕ ਹੈ। ਲਓ ਬਾਈ ਜੀ, 78,000 ਚੋਂ 200 ਰੁਪਈਆ ਛੋੜ, ਬਿਲਕੁਲ ਨਿੱਕੇ ਨਿੱਕੇ ਭਾ ਤੇ ਪਸ਼ੂ ਚੰਗੇ ਆ ਵੀਰ ਦੇ ਕੋਲ ਸਾਰੇ।
ਹਾਂਜੀ, ਬਾਕੀ ਕੱਦ ਵਜਨ ਵੇਖੋ ਝੋਟੀ ਦਾ ਕਿੰਨਾ ਏ। ਹਾਂਜੀ
ਤੇ ਆਜੋ ਹੁਣ ਆਪਾਂ ਸੱਤਵੇਂ ਨੰਬਰ ਤੇ ਵੈੜ।
ਹਾਂਜੀ, ਆਹ ਵੇਖੋ ਵੈੜ ਵੀ ਭਾਜੀ ਜਰਸੀ ਜੇ, ਤੇ 9-10 ਕਿਲੋ ਦੁੱਧ ਜੇ ਵੈੜ ਦੇ ਥੱਲੇ।
ਅੱਛਾ ਜੀ, ਠੀਕ ਹੈ, ਠੀਕ ਹੈ ਜੀ।
ਇਹਨੂੰ ਵੀ ਖੋਲ ਕੇ ਵਿਖਾ।
ਲਓ ਬਾਈ ਜੀ, 9-10 ਲੀਟਰ ਜਿਹੜਾ ਦੁੱਧ ਬਿਲਕੁਲ ਤਿਆਰ ਹੈ।
ਤੇ ਸੂਈ ਮਹੀਨੇ ਦੀ ਹੈਗੀ ਜੇ, ਮਗਰ ਵੱਛੀ ਜੇ।
ਠੀਕ ਹੈ, ਠੀਕ ਹੈ। ਲਓ ਬਾਈ ਜੀ, ਲਗਭਗ ਮਹੀਨੇ ਦੇ ਆਸ-ਪਾਸ ਜਿਹੜਾ ਟਾਈਮ ਹੋ ਗਿਆ ਸੂਈ ਨੂੰ ਤੇ ਅਡਰ ਕੁਆਲਿਟੀ ਤੁਸੀਂ ਕਰੋ ਚੈੱਕ ਲਾਗੇ ਤੋਂ ਤੇ 9-10 ਲੀਟਰ ਜਿਹੜਾ।
ਹੂੰ ਹੂੰ ਲੈ ਜਾਓ ਹਾਂਜੀ।
9-10 ਲੀਟਰ।
9-10 ਕਿਲੋ, 9 ਕਿਲੋ ਠੰਡਾ ਕਰਕੇ ਦੁੱਧ ਜੀ।
ਠੀਕ ਹੈ, ਠੀਕ ਹੈ।
ਭਾਵੇਂ ਚਾਰ ਟਾਈਮ, ਪੰਜ ਟਾਈਮ ਚੋ ਕੇ ਲੈ ਜੀ।
ਠੀਕ ਹੈ, ਠੀਕ ਹੈ। ਲਓ ਬਾਈ, ਡਰਦੀ ਹੈ ਥੋੜਾ ਜਿਹਾ ਤੇ
ਧਿਆਨ ਨਾਲ, ਧਿਆਨ ਨਾਲ, ਧਿਆਨ।
ਹੌਲੀ ਕਰ।
9 ਲੀਟਰ ਦੀ ਫੁੱਲ ਗਰੰਟੀ ਆ।
ਹੂੰ ਲੈ।
ਡਰ ਗਈ, ਡਰ ਗਈ, ਧਿਆਨ ਨਾਲ।
ਤੇ ਥੋੜੇ ਜਿਹੇ ਡਰ ਜਾਂਦੇ ਪਸ਼ੂ ਪੀਣ ਵਾਲੇ ਸਾਡੇ ਕੋਲ।
ਇਹ ਐ ਨੂੰ ਕਰ ਤੂੰ ਹੱਥ ਨਹੀਂ ਨਾ ਪਿੰਡੇ ਤੇ ਪਾਈ ਦਾ ਡੰਗਰ ਦੇ। ਡਰ ਗਈ ਉਦਾਂ, ਠੰਡੀ ਸੀਲ, ਕੋਈ ਰੱਸੀ ਪਾਉਣ ਦੀ ਨਹੀਂ ਭਾਜੀ ਇਹਨੂੰ ਲੋੜ।
ਅੱਛਾ ਜੀ।
ਹਾਂ, ਇੰਨੀ ਠੰਡੀ, ਉਦਾਂ ਡਰ ਗਈ ਕੈਮਰੇ ਤੋਂ।
ਠੀਕ ਹੈ, ਠੀਕ ਹੈ ਜੀ।
ਹਾਂਜੀ, ਐਨ ਕਰ ਇਹਨੂੰ, ਐਨ ਕਰ।
ਲੋ ਬਾਈ ਜੀ, ਚੈੱਕ ਕਰ ਲਓ, ਕ੍ਰਾਸ ਦੇ ਵਿੱਚ ਆ ਗਈ ਹੈ, ਜਰਸੀ ਕ੍ਰਾਸ।
ਜਰਸੀ ਕਰਾ ਚ ਜੀ।
ਠੀਕ ਹੈ, ਠੀਕ ਹੈ। ਲਓ ਬਾਈ ਜੀ, ਫੈਟ ਕੁਆਲਿਟੀ ਵੀ ਚੰਗੀ ਹੋਊਗੀ ਇਹਦੀ।
ਹਾਂਜੀ।
ਤੇ ਕੀ ਮੁੱਲ ਭਾਜੀ ਇਹਦਾ ਫਿਰ?
ਇਹਦਾ ਮੁੱਲ 35 ਜੇ ਵੀਰ ਜੀ, ਤੇ 30 ਦੀ ਦੇ ਦਈਏ।
ਅੱਛਾ ਜੀ। ਕਰ ਦਈਏ ਮਾਨਤਾਨ ਥੋੜਾ ਜਿਹਾ।
ਹਾਂ ਨਾ, 27,000 ਚੋਂ 200 ਰੁਪਈਆ ਛੋੜ ਜੀ।
ਠੀਕ ਹੈ, ਠੀਕ ਹੈ। ਲਓ ਬਾਈ ਜੀ, 27,000 ਚ 200 ਰੁਪਿਆ ਛੋੜ, ਬਿਲਕੁਲ ਨਿੱਕਾ ਨਿੱਕਾ ਮੁੱਲ ਆ।
ਹਾਂਜੀ ਹਾਂਜੀ।
ਤੇ ਆਜੋ ਹੁਣ ਐਂਡ ਤੇ।
ਆਹ ਵੇਖੋ ਭਾਜੀ, ਵੀਰਾਂ ਦੀ ਨਾ ਪਰਸੋਂ ਮੈਂ ਵੈੜ ਪਾਈ ਨਾ ਚਿੱਟੀ, ਬੜਿਆ ਫੋਨ ਆਇਆ, ਬੜੀ ਡਿਮਾਂਡ ਵੀ ਵੱਡੀ ਫਾਰਮ ਵਾਲੀ ਵੈੜ ਦਿਓ ਸਾਨੂੰ।
ਹਾਂਜੀ ਹਾਂਜੀ। ਅੱਛਾ ਜੀ।
ਇਹ ਵੀਰ ਜੀ ਵੈੜ ਲਿਆਂਦੀ ਹੈ ਸਪੈਸ਼ਲ।
ਅੱਛਾ ਜੀ।
ਤੇ ਵੇਖੋ ਫਾਰਮ ਵਾਲੀ ਵੈੜ ਹੈ, ਬੂਥੀ ਵੇਖੋ ਵੈੜ ਦੀ, ਛੋਟਾ ਛੋਟਾ ਕੰਨ ਤੇ ਕੱਦ ਵਜਨ ਵੇਖੋ, 9-10 ਕਿਲੋ ਦੁੱਧ ਜੇ ਵੈੜ ਦੇ ਥੱਲੇ।
ਠੀਕ ਹੈ, ਠੀਕ ਹੈ ਜੀ। ਅੱਛਾ ਜੀ।
ਤੇ ਵੀਰ ਜੀ 1.5 ਮਹੀਨੇ ਦੀ ਗਾਂ ਗੱਭਣ ਜੇ, ਹਜੇ ਚੈੱਕ ਨਹੀਂ ਆਪਾਂ ਕਰਾਈ, ਕਿਉਂਕਿ ਆਪਣੇ ਕੋਲ ਜੇ ਆਈ ਆ ਨਵਾ ਨੂੰ ਕੇ ਵੀਡੀਓ ਤੇ ਚੋ ਕੇ ਆਈ ਜੇ।
ਅੱਛਾ ਅੱਛਾ। ਅੱਛਾ, ਠੀਕ ਹੈ, ਠੀਕ ਹੈ।
ਹਾਂ, ਚੋ ਕੇ 4 ਵਜੇ ਦੀ ਚੁਆਈ ਹੋ ਕੇ ਆਈ ਜੇ।
ਠੀਕ ਹੈ। ਲਓ ਬਾਈ ਜੀ, ਫਾਰਮ ਵਾਲੀ ਵੈੜ ਹੈ ਤੇ ਫੇਸ ਕੁਆਲਿਟੀ ਤੁਹਾਨੂੰ ਲਾਗੇ ਤੋਂ।
ਹਾਂ, ਤੇ ਬਾਕੀ 100% ਵੈੜ ਸੂਣ ਵਾਲੀ ਆ।
ਅੱਛਾ, ਠੀਕ ਹੈ, ਠੀਕ।
ਬਾਕੀ ਚਲੋ ਅਸੀਂ ਅਜੇ ਚੈੱਕ ਨਹੀਂ ਕਰਾਈ, ਤੁਹਾਨੂੰ ਕਹਿ ਦਈਏ, ਠੀਕ ਹੈ ਨਾ?
ਠੀਕ ਹੈ, ਠੀਕ ਹੈ ਜੀ। ਲਓ ਬਾਈ ਜੀ, ਫੇਸ ਕੁਆਲਿਟੀ ਤੇ ਕੱਦ ਵਜਨ ਦੀ ਬਹੁਤ ਹੀ ਚੰਗੀ ਆ।
ਹਾਂ, ਤੇ ਬਣਦੀ ਬੜੀ ਹੈ, ਚਵਾਈ ਹੋ ਕੇ ਆਈ ਜੇ।
ਅੱਛਾ, ਠੀਕ ਹੈ ਜੀ।
ਹਾਂਜੀ, ਵੇਖੋ ਵੈੜ ਦਾ ਤੋਰਾ ਵੇਖੋ।
ਠੀਕ ਹੈ, ਠੀਕ ਹੈ। ਲਓ ਬਾਈ ਜੀ, ਜਿਹੜਾ 9-10 ਲੀਟਰ ਜਿਹੜਾ ਮੌਕੇ ਤੇ ਬਿਲਕੁਲ ਤਿਆਰ ਆ।
ਤਾਜੀ ਦਾ 30 ਕਿਲੋ ਦਾ ਰਿਕਾਰਡ ਜੇ ਭਾਜੀ ਵੱਛੀ ਦਾ, ਦੂਜਾ ਸੂਆ ਜੇ।
ਅੱਛਾ ਜੀ।
ਧਿਆਨ ਨਾਲ ਹੌਲੀ ਹੌਲੀ
ਠੀਕ ਹੈ, ਠੀਕ ਹੈ। ਲਓ ਬਾਈ ਜੀ, ਸੱਜਰ ਨੇ ਜਿਹੜਾ
ਧਿਆਨ ਨਾਲ, ਧਿਆਨ ਨਾਲ।
ਹੌਲੀ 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 ਹੌਲੀ।
30 ਲੀਟਰ ਜਿਹੜਾ ਦੁੱਧ ਚਵਾਇਆ ਵਾ ਤੇ ਇਸ ਟਾਈਮ ਜਿਹੜਾ 9-10 ਲੀਟਰ ਜਿਹੜਾ ਬਿਲਕੁਲ ਦੁੱਧ ਤਿਆਰ ਆ।
ਪੱਧਰੀ ਸੇਵਾ ਤੇ ਜੇ ਇਹਦੀ।
ਅੱਛਾ, ਠੀਕ ਹੈ, ਠੀਕ ਹੈ ਜੀ।
ਹਾਂਜੀ, ਪੱਧਰੀ ਵੀਰ ਕੀ ਸੇਵਾ ਜੀ।
ਠੀਕ ਹੈ, ਠੀਕ ਹੈ। ਲਓ ਬਾਈ ਜੀ, ਸਾਹ ਸੂਹ ਕੇ ਵੀਰ ਭਰਾ ਨੇ ਘੱਟ ਕੀਤੀ ਆ।
ਹਾਂਜੀ, ਤੇ ਥਣ ਇਹ ਚਰਨਜੀਤ ਭਾਜੀ ਵਿਖਾਓ ਵੈੜ ਨੂੰ, ਵੇਖੋ ਕਿਹੜਾ ਥਣ ਲੱਗਾ ਵੈੜ ਨੂੰ।
ਠੀਕ ਹੈ, ਠੀਕ ਹੈ। ਲਓ ਬਾਈ ਜੀ, ਲਾਗੇ ਤੋਂ ਤੁਹਾਨੂੰ ਥਣਾਂ ਦਾ ਸਾਈਜ਼ ਗੈਪ ਚੈੱਕ ਕਰਾ ਦਿੰਦੇ ਆ। ਕਰੋ ਬਾਈ ਜੀ ਚੈੱਕ ਤੇ ਫੇਸ ਕੁਆਲਿਟੀ ਲਾਗੇ ਤੋਂ ਚੈੱਕ ਕਰ ਸਕਦੇ ਜੇ ਤੁਸੀਂ।
ਹਾਂ, ਬੂਥੀ ਵਿਖਾਇਓ ਮਾੜੀ ਜਿਹੀ। ਆਹ ਵਜਨ ਵੇਖੋ ਵੈੜ ਦਾ ਕਿੰਨਾ ਜੀ।
ਠੀਕ ਹੈ, ਠੀਕ ਹੈ ਜੀ।
ਹਾਂਜੀ,
ਤੇ ਕੀ ਮੁੱਲ ਭਾਜੀ ਫਿਰ ਇਹਦਾ?
ਮੁੱਲ ਤੇ ਵੀਰ ਜੀ ਇਹੋ ਜਿਹੀਆਂ ਵੈੜਾਂ ਦਾ ਲੋਕ 40 40 50 50 ਹਜ਼ਾਰ ਮੰਗੀ ਜਾਂਦੇ ਆ।
ਅੱਛਾ ਜੀ।
ਮੁੱਲ ਇਹਦਾ 35,000 ਜੀ, ਤੇ 30,000 ਚੋਂ 200 ਰੁਪਈਆ ਛੋੜ ਜੀ।
ਅੱਛਾ ਜੀ। ਠੀਕ ਹੈ, ਠੀਕ ਹੈ। ਲਓ ਬਾਈ ਜੀ, 30,000 ਚੋਂ 200 ਰੁਪਈਆ ਛੋੜ।
ਹਾਂਜੀ ਹਾਂਜੀ,
ਤੇ ਇੱਕ ਨਾ ਇੱਧਰ ਨੂੰ ਸਾਰੇ ਮਾਰ ਦਿਓ ਕੈਮਰਾ, ਦੇਖੋ ਚੈੱਕ ਕਰ ਸਕਦੇ ਤੁਸੀਂ।
ਅਰੇ ਹਾਂਜੀ
ਹੈਂ, ਮੰਡੀ ਵਾਲਾ ਵੀਰ ਨੇ ਮਾਹੌਲ ਚ ਬਣਾਇਆ ਪੂਰਾ।
ਹਾਂਜੀ, ਚਲੋ ਤੁਹਾਡੇ ਪੈਰਾਂ ਪਿੱਛੇ ਤੇ ਕੋਈ ਗੁਰੂ ਰਾਮਦਾਸ ਦੇ ਪੈਰਾਂ ਪਿੱਛੇ ਹੀ ਹੈ ਨਾ।
ਨਹੀਂ ਨਹੀਂ, ਮਹਾਰਾਜ ਬਾਬੇ ਨਾਨਕ ਦੀ। ਹਾਂਜੀ ਹਾਂਜੀ, ਬਸ ਜੀ ਬਸ।
ਤੇ ਬਾਕੀ ਸਾਡੀ ਹੱਥ ਜੋੜ ਕੇ ਬੇਨਤੀ ਆ ਸਾਰੇ ਭੈਣ ਭਰਾਵਾਂ ਨੂੰ, ਬਾਕੀ ਇਹ ਆ ਵੀ ਆਣ ਕੇ ਤਸੱਲੀ ਕਰਕੇ ਤੇ ਫਿਰ ਪਸ਼ੂ ਖੜਿਆ ਕਰੋ।
ਹਾਂਜੀ, ਨਹੀਂ ਬਿਲਕੁਲ ਸਿਆਣੀ ਗੱਲ ਹੈ ਭਾਜੀ, ਬਿਲਕੁਲ ਜੀ।
ਹਾਂਜੀ, ਠੀਕ ਹੈ ਨਾ?
ਲਓ ਭਾਜੀ, ਬਾਕੀ ਤੁਸੀਂ ਬਾਅਦ ਚ ਉਲਾਂਭੇ ਦੇਣ ਵਾਲਾ ਨਾ ਬਣਿਆ ਕਰੋ।
ਹਾਂ ਬਿਲਕੁਲ
ਤੇ ਸਾਰੇ ਵੀਰਾਂ ਨੂੰ ਹੱਥ ਜੋੜ ਕੇ ਸਾਡੀ ਵੀ ਬੇਨਤੀ ਹੈ ਕਿ ਇੱਥੇ ਆ ਕੇ ਤੁਸੀਂ ਹਨਾ ਦੋ ਟਾਈਮ ਆਪਣੀ ਚਵਾਈ।
ਬਸ ਬਿਲਕੁਲ, ਇੱਕ ਵਾਰੀ ਭੈਣ ਭਰਾ ਡੰਗਰ ਲੈ ਜੇ, ਗਾਂਹ ਭਾਵੇਂ ਅੱਖਾਂ ਮੀਟ ਕੇ ਲੈ ਜੇ, ਕਿਉਂਕਿ ਫਿਰ ਯਕੀਨ ਹੋ ਜਾਂਦਾ ਹੈ।
ਬਸ ਜੀ ਬਸ, ਯਕੀਨ ਬਣ ਜਾਂਦਾ ਭਾਜੀ, ਬਿਲਕੁਲ ਸਹੀ ਗੱਲ ਹੈ ਜੀ।
ਠੀਕ ਹੈ ਕਿ ਨਹੀਂ? ਇਹ ਆ ਵੀ ਬਾਕੀ ਇਹੋ ਹੀ ਆ, ਸਾਰੇ ਭੈਣ ਭਰਾ ਤੇ ਜੋੜ ਕੇ ਲਾਈਕ ਤੇ ਸ਼ੇਅਰ ਭਾਊਆਂ ਦੇ ਡੇਅਰੀ ਫਾਰਮ ਨੂੰ ਤੇ ਮਹਿਤਾਬ ਡੇਅਰੀ ਫਾਰਮ ਨੂੰ ਵੱਧ ਤੋਂ ਵੱਧ ਕਰੋ।
ਠੀਕ ਹੈ ਜੀ, ਠੀਕ ਹੈ, ਠੀਕ ਹੈ ਜੀ। ਲਓ ਭਾਜੀ,
ਠੀਕ ਆ, ਇਸ ਚੈਨਲ ਨਾਲ ਜੁੜੋ ਨਵੇਂ ਤੋਂ ਨਵੇਂ ਪਸ਼ੂ ਤੁਹਾਨੂੰ ਵਿਖਾਇਆ ਕਰਨਗੇ।
ਠੀਕ ਹੈ ਭਾਜੀ, ਮਿਹਰਬਾਨੀ।
ਹਾਂ, ਸਾਰੇ ਭੈਣ ਭਰਾਵਾਂ ਨੂੰ ਸਤਿ ਸ੍ਰੀ ਅਕਾਲ।
ਸਾਰੇ ਵੀਰਾਂ ਕਿਸਾਨ ਭਰਾਵਾਂ ਨੂੰ ਵੀਡੀਓ ਪੂਰੀ ਵੇਖਣ ਲਈ ਧੰਨਵਾਦ ਆ ਦਿਲੋਂ।